ਪਹਿਲੀ ਗੱਲ ਤਾਂ ਇਹ ਕਮਲ ਕੌਰ, ਇਹਨੂੰ ਪਹਿਲਾਂ ਤਾਂ ਪੰਜਾਬ ਵਿੱਚ ਇੰਨੀ ਗਿਣਤੀ, ਵੱਡੀ ਗਿਣਤੀ ਜਾਣਦੀ ਨਹੀਂ ਸੀ ਕੌਣ ਹੈ, ਤਾਂ ਅੰਮ੍ਰਿਤਪਾਲ ਨੇ ਦੱਸਿਆ ਵੀ ਆਹ ਵੀ ਇੱਕ ਕੁੜੀ ਹੈਗੀ ਹੈ, ਹਨਾ? ਜਾਂ ਤਾਂ ਉਹ ਆਪ ਇਹੋ ਜਿਹੀ ਨੰਗੇਜ ਦੇਖਦੇ ਸੀ। ਬਹੁਤ ਸਾਰੇ ਸੋਸ਼ਲ ਮੀਡੀਆ ਦਾ ਕੰਟੈਂਟ ਆ ਜਿਹੜਾ, ਉਹ ਜ਼ਿਆਦਾਤਰ ਔਰਤਾਂ ਦੇ ਆਸੇ-ਪਾਸੇ ਘੁੰਮਦਾ ਵੀ ਵੱਧ ਤੋਂ ਵੱਧ ਜਿੰਨਾ ਨੰਗੇਜ ਦਿਖਾਇਆ ਜਾਊਗਾ, ਓਨੇ ਵਿਊ ਵਧਣਗੇ, ਓਨਾ ਪੈਸਾ ਬਣੂਗਾ, ਹਨਾ? ਜਦੋਂ ਇੱਥੇ ਰੁਜ਼ਗਾਰ ਨਹੀਂ ਹੈ ਤਾਂ ਇੱਥੇ ਨੌਜਵਾਨ ਵੇਖਦੇ ਆ ਵੀ ਵੱਧ ਤੋਂ ਵੱਧ ਵਿਊ ਕਿਵੇਂ ਲਿਆਂਦੇ ਜਾ ਸਕਣ ਤਾਂ ਕਿ ਉਹਨਾਂ ਨੂੰ ਚਾਰ ਪੈਸੇ ਜਿਹੜੇ ਜੁੜ ਸਕਣ। ਇੱਥੇ ਕਿੰਨੇ ਜਣੇ ਬਲਾਤਕਾਰੀ, ਸਾਧ ਬਲਾਤਕਾਰੀ ਫਿਰਦੇ ਆ, ਕਿੰਨੇ ਬਲਾਤਕਾਰੀਆਂ ਨੂੰ ਕਤਲ ਕਰਕੇ ਆਏ ਵੀ ਇੱਥੇ ਉਹ ਲੋਕਾਂ ਨੂੰ ਖਰਾਬ ਕਰ ਰਹੇ ਆ, ਇੱਥੇ ਲੱਚਰਤਾ ਪੈਦਾ ਕਰ ਰਹੇ ਆ।
ਭੈਣ ਜੀ, ਜਿਹੜੀ ਇੰਸਟਾਗ੍ਰਾਮ ਵਾਲੀ ਕੁੜੀ ਕਮਲ ਕੌਰ ਜਿਹਦਾ ਨਾਂ ਸੀਗਾ, ਉਹਦਾ ਕਤਲ ਹੋਇਆ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀਆਂ ਨੇ ਉਹ ਕਤਲ ਕੀਤਾ ਹੈ, ਤੇ ਉਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਚੋਂ ਲੱਚਰਤਾ ਖਤਮ ਕਰਕੇ ਛੱਡਣੀ ਹੈ। ਇਹਦੇ ਬਾਰੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਕੋਈ ਤਾਂ ਮਹਿਰੋਂ ਹੋਰਾਂ ਦੇ ਹੱਕ 'ਚ ਬੋਲ ਰਿਹਾ ਤੇ ਕੁਝ ਲੋਕ ਕਹਿ ਰਹੇ ਨੇ ਕਿ ਐਦਾਂ ਲੱਚਰਤਾ ਖਤਮ ਨਹੀਂ ਹੋ ਸਕਦੀ। ਤੁਹਾਨੂੰ ਕੀ ਲੱਗਦਾ?
ਦੇਖੋ, ਜਦੋਂ ਆਪਾਂ ਕਹਿੰਦੇ ਆ ਨਸ਼ਾ ਖਤਮ ਕਰਨਾ, ਤਾਂ ਆਪਾਂ ਇਹ ਨਹੀਂ ਕਹਿੰਦੇ ਵੀ ਨਸ਼ੇ ਵਾਲੇ ਨੂੰ ਖਤਮ ਕਰਨਾ। ਜੋ ਨਸ਼ੇੜੀ ਆ ਉਹ ਤਾਂ ਖੁਦ ਪੀੜਤ ਹੈ, ਹਨਾ? ਉਸੇ ਤਰ੍ਹਾਂ ਉਹ ਔਰਤ ਜੋ ਇੱਕ ਕਿਉਂਕਿ ਸਮਾਜ ਦੀ ਸਮਝ ਆ ਵੀ ਔਰਤ ਇੱਕ ਮਨੋਰੰਜਨ ਦਾ ਸਾਧਨ ਹੈ। ਉਹ ਭਾਵੇਂ ਜ਼ਗੀਰਦਾਰੀ ਸਮਾਜ ਸੀ, ਭਾਵੇਂ ਤੁਸੀਂ ਜਿੰਨਾ ਮਰਜ਼ੀ ਤੇ ਪੁਰਾਣਾ ਇਤਿਹਾਸ ਖੋਲ੍ਹ ਲਓ, ਔਰਤਾਂ ਮਨੋਰੰਜਨ ਦਾ ਸਾਧਨ ਬਣ ਕੇ ਰਹੀਆਂ। ਇਸੇ ਤਰ੍ਹਾਂ ਹੁਣ ਪੂੰਜੀਵਾਦੀ ਦਾ ਦੌਰ ਵੀ ਇੱਥੇ ਹੈਗਾ, ਬਾਹਰ ਦੇ ਜਿਹੜੇ ਵੈਸਟਰਨ ਕਲਚਰ ਦਾ ਇਫੈਕਟ ਇੱਥੇ ਹੈਗਾ, ਜਿਹਦੇ ਵਿੱਚ ਔਰਤਾਂ ਨੂੰ ਇੱਥੇ ਬਿਊਟੀ ਪ੍ਰੋਡਕਟ ਵੇਚਣ ਲਈ ਕਾਰ ਦੀ ਮਸ਼ਹੂਰੀ ਵੀ ਕਰਨੀ ਹੈ ਤਾਂ ਅੱਧ ਨੰਗੀ ਕੁੜੀ ਨੂੰ ਖੜਾ ਕੇ ਕਰਦੇ ਆ। ਜੇ ਕਿਸੇ ਗਾਣੇ ਦੀ ਪ੍ਰਮੋਸ਼ਨ ਕਰਨੀ ਹੈ, ਫਿਲਮ ਦੀ ਪ੍ਰਮੋਸ਼ਨ ਕਰਨੀ ਹੈ ਤਾਂ ਕੁੜੀਆਂ ਨੂੰ ਜਿਹੜਾ ਨੰਗੇਜ ਦਿਖਾਇਆ ਜਾਂਦਾ ਤੇ ਉਹਨੂੰ ਮਨੋਰੰਜਨ ਦਾ ਸਾਧਨ ਤਾਂ ਕਿ ਵੱਧ ਤੋਂ ਵੱਧ ਉਹਨੂੰ ਦੇਖਿਆ ਜਾਵੇ। ਕਿਸੇ ਪਰਫਿਊਮ ਦੀ ਮਸ਼ਹੂਰੀ ਕਰਨੀ ਆ, ਕਿਸੇ ਵੀ ਚੀਜ਼ ਦੀ ਮਸ਼ਹੂਰੀ ਕਰਨੀ ਆ, ਔਰਤਾਂ ਨੂੰ ਇੱਕ ਮਾਰਕੀਟ ਦੀ ਚੀਜ਼ ਵੇਚਣ ਲਈ ਜਿਹੜਾ ਵਰਤਿਆ ਜਾਂਦਾ, ਹਨਾ? ਇਸ ਕਰਕੇ ਜਿਹੜਾ ਕਲਚਰ ਦਾ ਅਟੈਕ ਆ, ਜਿਹੜਾ ਪੂਰੇ ਸਮਾਜ ਨੇ ਔਰਤ ਨੂੰ ਮਨੋਰੰਜਨ ਦਾ ਸਾਧਨ ਬਣਾਇਆ ਹੋਇਆ, ਉਹਦੇ ਪੀੜਤ ਬੰਦੇ ਵੀ ਨੇ, ਉਹਦੇ ਪੀੜਤ ਔਰਤਾਂ ਵੀ ਨੇ, ਤੇ ਉਹ ਤਾਂ ਖੁਦ ਪੀੜਤ ਸੀ। ਪਹਿਲੀ ਗੱਲ ਤਾਂ ਇਹ ਕਮਲ ਕੌਰ ਜੋ ਵੀ ਉਹਦਾ ਨਾਮ ਸੀਗਾ, ਇਹਨੂੰ ਪਹਿਲਾਂ ਤਾਂ ਪੰਜਾਬ ਵਿੱਚ ਇੰਨੀ ਗਿਣਤੀ, ਵੱਡੀ ਗਿਣਤੀ ਜਾਣਦੀ ਨਹੀਂ ਸੀ ਕੌਣ ਹੈ, ਤਾਂ ਅੰਮ੍ਰਿਤਪਾਲ ਨੇ ਦੱਸਿਆ ਵੀ ਆਹ ਵੀ ਇੱਕ ਕੁੜੀ ਹੈਗੀ ਹੈ, ਹਨਾ? ਜਾਂ ਤਾਂ ਉਹ ਆਪ ਇਹੋ ਜਿਹੀ ਨੰਗੇਜ ਦੇਖਦੇ ਸੀ ਤੇ ਜਾ ਕੇ ਉਹਨਾਂ ਨੂੰ ਐਂ ਲੱਗਿਆ ਵੀ ਹਾਂ, ਮੈਂ ਵੀ ਆਪਦਾ ਨਾਮ ਖੱਟ ਲਾਂ, ਮੈਂ ਇੱਥੇ ਉਹ ਖਤਮ ਕਰਨਾ ਪੰਜਾਬ ਵਿੱਚ, ਪੰਜਾਬ ਨੂੰ ਚੰਗਾ ਬਣਾਉਣਾ। ਤਾਂ ਪੰਜਾਬ ਵਿੱਚ ਇੱਥੇ ਬਹੁਤ ਕੁਛ ਆ। ਪੰਜਾਬ 'ਚ ਤੇ ਨਸ਼ੇ ਵਾਲਿਆਂ ਨੂੰ ਕਿੰਨੇ ਕੁ ਜਣਿਆਂ ਨੂੰ ਕਤਲ ਕਰਕੇ ਆ ਗਏ, ਹਨਾ? ਜਾਂ ਇੱਥੇ ਕਿੰਨੇ ਜਣੇ ਬਲਾਤਕਾਰੀ, ਸਾਧ ਬਲਾਤਕਾਰੀ ਫਿਰਦੇ ਆ, ਕਿੰਨੇ ਬਲਾਤਕਾਰੀਆਂ ਨੂੰ ਕਤਲ ਕਰਕੇ ਆਏ ਵੀ ਇੱਥੇ ਉਹ ਲੋਕਾਂ ਨੂੰ ਖਰਾਬ ਕਰ ਰਹੇ ਆ, ਇੱਥੇ ਲੱਚਰਤਾ ਪੈਦਾ ਕਰ ਰਹੇ ਆ। ਉਹ ਕੰਪਨੀ ਵਾਲੇ ਜਿਹੜੇ ਔਰਤਾਂ ਨੂੰ ਜਿਹੜਾ ਉਹ ਨੰਗੇਜ ਦਿਖਾਉਂਦੇ ਆ, ਉਹਨਾਂ ਨੂੰ ਕਿਉਂ ਨਹੀਂ ਇਹਨਾਂ ਨੇ
ਕਿਹੜੀ ਕੰਪਨੀ ਵਾਲੇ?
ਕਿਹੜੀ ਕੰਪਨੀ ਨੀ ਗੀ ਇੱਥੇ? ਕਰੀਮ ਦੀ ਮਸ਼ਹੂਰੀ ਤੋਂ ਲੈ ਕੇ ਕੱਪੜਿਆਂ ਦੀ, ਗੱਡੀ ਦੀ, ਕੋਈ ਵੀ ਮਸ਼ਹੂਰੀ ਆ, ਉਹਦੇ ਵਿੱਚ ਕੁੜੀਆਂ ਨੂੰ ਜਿਹੜਾ ਉਹ ਬਣਾਇਆ ਜਾਂਦਾ ਇੱਕ ਬਣਾਇਆ ਜਾਂਦਾ ਵੀ ਇਹ ਇੱਕ ਦੇਖੋ ਆਹ ਇਹੋ ਜਿਹੀ ਕੁੜੀ ਹੁੰਦੀ ਹੈ, ਜੇ ਤੁਸੀਂ ਚੀਜ਼ ਖਰੀਦਣੀ ਹੈ ਤੇ ਕੁੜੀਆਂ ਅਟਰੈਕਟ ਹੋ ਜਾਂਦੀਆਂ ਹਨਾ। ਜੇ ਕੋਈ ਪਰਫਿਊਮ ਦੀ ਮਸ਼ਹੂਰੀ ਤੇ ਵੀ ਕੁੜੀਆਂ ਉੱਡੀਆਂ ਫਿਰਦੀਆਂ ਹੁੰਦੀਆਂ ਹਨਾ ਬੰਦੇ ਪਿੱਛੇ। ਇੱਕ ਤਾਂ ਇਹ ਇਮੇਜ ਸੈੱਟ ਕਰਨ ਵਾਲੇ ਲੋਕ ਆ। ਦੂਜਾ ਬਹੁਤ ਸਾਰੇ ਸੋਸ਼ਲ ਮੀਡੀਆ ਦਾ ਕੰਟੈਂਟ ਆ ਜਿਹੜਾ, ਉਹ ਜ਼ਿਆਦਾਤਰ ਔਰਤਾਂ ਦੇ ਆਸੇ-ਪਾਸੇ ਘੁੰਮਦਾ ਵੀ ਵੱਧ ਤੋਂ ਵੱਧ ਜਿੰਨਾ ਨੰਗੇਜ ਦਿਖਾਇਆ ਜਾਊਗਾ ਓਨੇ ਵਿਊ ਵਧਣਗੇ, ਓਨਾ ਪੈਸਾ ਬਣੂਗਾ ਹਨਾ। ਜਦੋਂ ਇੱਥੇ ਰੁਜ਼ਗਾਰ ਨਹੀਂ ਹੈ ਤਾਂ ਇੱਥੇ ਨੌਜਵਾਨ ਵੇਖਦੇ ਆ ਵੀ ਵੱਧ ਤੋਂ ਵੱਧ ਵਿਊ ਕਿਵੇਂ ਲਿਆਂਦੇ ਜਾ ਸਕਣ ਤਾਂ ਕਿ ਉਹਨਾਂ ਨੂੰ ਚਾਰ ਪੈਸੇ ਜਿਹੜੇ ਜੁੜ ਸਕਣ। ਵੱਧ ਤੋਂ ਵੱਧ ਸੋਸ਼ਲ ਮੀਡੀਆ ਨੌਜਵਾਨ ਤਾਂ ਚਲਾਉਣ ਲੱਗੇ ਆ ਕਿਉਂਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਰੁਜ਼ਗਾਰ ਇੱਥੇ ਦਿਖ ਰਿਹਾ। ਦੂਜੀ ਗੱਲ, ਜਿਹੜਾ ਸਮਾਜ ਵਿੱਚ ਔਰਤ ਵਿਰੋਧੀ ਕਿਰਦਾਰ ਆ ਸਮਾਜ ਦਾ, ਉਹ ਔਰਤਾਂ ਨੂੰ ਜਿਹੜਾ ਉਹ ਦਬਾ ਕੇ ਰੱਖਣਾ ਚਾਹੁੰਦਾ। ਇੱਕ ਪੱਤਰਕਾਰ ਸੀ, ਉਹਨੇ ਬਲਾਤਕਾਰੀਆਂ ਦੀ ਇੰਟਰਵਿਊ ਕੀਤੀਆਂ, ਬਹੁਤ ਸਾਰੇ ਬਲਾਤਕਾਰੀਆਂ ਦੀ ਰਿਪੋਰਟ ਇਕੱਠੀ ਕੀਤੀ ਵੀ ਬਲਾਤਕਾਰ ਕਿਉਂ ਕਰਦੇ ਆ। ਬਹੁਤ ਵੱਡੀ ਗਿਣਤੀ ਵਿੱਚ ਬਲਾਤਕਾਰੀਆਂ ਨੂੰ ਇਹ ਲੱਗਦਾ, ਮਤਲਬ ਅਫਸੋਸ ਨਹੀਂ ਹੁੰਦਾ ਵੀ ਉਹਨਾਂ ਨੇ ਬਲਾਤਕਾਰ ਕਿਉਂ ਕੀਤੇ ਆ। ਇੱਕ ਬਲਾਤਕਾਰੀ ਨੇ ਇਹ ਕਿਹਾ, ਕਹਿੰਦਾ ਵੀ ਮੈਂ ਬਲਾਤਕਾਰ ਤਾਂ ਕੀਤਾ, ਮੈਂ ਐਗਜ਼ਾਮਪਲ ਸੈੱਟ ਕਰਨਾ ਚਾਹੁੰਦਾ ਸੀ ਕਿ ਔਰਤਾਂ ਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣਾ ਚਾਹੀਦਾ, ਵੀ ਮੈਂ ਤਾਂ ਔਰਤਾਂ ਨੂੰ ਸਿੱਖਿਆ ਦੇਣਾ ਚਾਹੁੰਦਾ ਸੀ। ਉਹਨੇ ਇੱਕ ਬਹੁਤ ਛੋਟੀ ਨਾਬਾਲਗ ਬੱਚੀ, 7-8 ਸਾਲ ਦੀ ਬੱਚੀ ਦਾ ਬਲਾਤਕਾਰ ਕੀਤਾ ਸੀ। ਵੀ ਤੁਸੀਂ ਦੱਸੋ ਵੀ ਇਹ ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਣ ਲਈ ਔਰਤਾਂ ਨੂੰ ਹੀ ਕਿਉਂ ਦੋਸ਼ੀ ਠਹਿਰਾਇਆ ਜਾਂਦਾ ਇੱਥੇ?
ਪਰ ਜਿਹੜੀ ਉਹ ਕੁੜੀ ਸੀ ਕਮਲ ਕੌਰ, ਉਹ ਵੀ ਤਾਂ ਗਲਤ ਵੀਡੀਓ ਪਾਉਂਦੀ ਸੀ, ਗਲਤ ਬੋਲਦੀ ਸੀ। ਕੀ ਤੁਸੀਂ ਉਹਦੀਆਂ ਵੀਡੀਓ ਜਾਂ ਜੋ ਕੁਛ ਉਹ ਬੋਲਦੀ ਦਿਖਾਉਂਦੀ ਕਰਦੀ ਸੀ ਉਹਨੂੰ ਠੀਕ ਸਮਝਦੇ ਹੋ?
ਦੇਖੋ, ਮੈਂ ਬਿਲਕੁਲ ਨਹੀਂ ਠੀਕ ਸਮਝਦੀ ਇਹਨੂੰ। ਔਰਤਾਂ ਨੂੰ ਇੱਕ ਮਨੋਰੰਜਨ ਦਾ ਸਾਧਨ ਬਣਾਉਣ ਵਾਲਾ ਪੂਰਾ ਪੂਰਾ ਦਾ ਪੂਰਾ ਪ੍ਰਬੰਧ ਬਿਲਕੁਲ ਗਲਤ ਆ। ਔਰਤ ਵੀ ਇਨਸਾਨ ਹੁੰਦੀ ਆ, ਉਹਨਾਂ ਦੇ ਵੀ ਉਹੀ ਮਾਸ ਲੱਗਿਆ ਹੁੰਦਾ ਜੋ ਬੰਦਿਆਂ ਦੇ ਮਾਸ ਲੱਗਿਆ ਹੁੰਦਾ। ਉਹਨਾਂ ਦੇ ਜਿਹੜਾ ਕਲਚਰ ਦਾ ਅਟੈਕ ਆ ਵੀ ਅੱਧੇ ਕੱਪੜੇ ਪਾਉਣ ਨਾਲ ਵੀ ਤੁਸੀਂ ਵੱਧ ਸੋਹਣੇ ਲੱਗਦੇ ਆ ਹਨਾ, ਜਾਂ ਤੁਸੀਂ ਮਤਲਬ ਬਿਊਟੀ ਪਾਰਲਰਾਂ 'ਚ ਜਾ ਕੇ ਆਪਦੇ ਆਪ ਨੂੰ ਵੱਧ ਸੋਹਣਾ ਉਹ ਪੇਸ਼ ਕਰ ਸਕਦੇ ਆ। ਇਹ ਜਿਹੜਾ ਔਰਤਾਂ ਤੇ ਅਟੈਕ ਆ ਹਨਾ, ਔਰਤਾਂ ਦੇ ਜਿਹੜਾ ਉਹ ਇੰਪੋਜ਼ ਕੀਤੀ ਹੋਈ ਚੀਜ਼ ਆ ਵੀ ਸੋਹਣਾ ਬਣਨ ਲਈ ਤੁਸੀਂ ਛੋਟੇ ਕੱਪੜੇ ਪਾਓ, ਸੋਹਣਾ ਬਣਨ ਲਈ ਤੁਸੀਂ ਐਂ ਦਿਖਾਓ, ਮਾਡਲ ਬਣੋ, ਵਿਸ਼ਵ ਸੁੰਦਰੀਆਂ, ਮਤਲਬ ਇਹ ਬਣਦਾ ਹੈ ਨਾ, ਇਹ ਕੌਣ ਪ੍ਰਮੋਟ ਕਰਦਾ ਵੀ ਤੁਸੀਂ ਵਿਸ਼ਵ ਸੁੰਦਰੀ ਬਣੋ, ਤੁਸੀਂ ਮਿਸ ਇੰਡੀਆ ਬਣੋ, ਮਿਸ ਪੰਜਾਬ ਬਣੋ। ਇਹ ਔਰਤਾਂ ਤੇ ਇੱਕ ਪੂਰਾ ਅਟੈਕ ਆ ਇਹ ਵੀ ਉਹਨਾਂ ਨੂੰ ਆਪਦੇ ਆਪ ਨੂੰ ਸੋਹਣਾ ਦਿਖਾਉਣ ਲਈ ਪੂਰਾ, ਕਿਉਂਕਿ ਇੱਥੇ ਕੁੜੀ ਨੂੰ ਜਦੋਂ ਵਿਆਹ ਲਈ ਪੁੱਛਿਆ ਜਾਂਦਾ ਤਾਂ ਉਹਦੀ ਪਹਿਲਾਂ ਸੁੰਦਰਤਾ ਦੇਖੀ ਜਾਂਦੀ ਹੈ, ਉਹ ਕਿੰਨਾ ਪੜ੍ਹੀ ਆ ਇਹ ਨਹੀਂ ਦੇਖਿਆ ਜਾਂਦਾ। ਮੁੰਡੇ ਨੂੰ ਇਹ ਦੇਖਿਆ ਜਾਂਦਾ ਉਹ ਕਿੰਨਾ ਕਮਾਉਂਦਾ, ਉਹਨੂੰ ਤੋਰ ਕੇ ਦੇਖਿਆ ਜਾਂਦਾ, ਬੁਲਾ ਕੇ ਦੇਖਿਆ ਜਾਂਦਾ ਹਨਾ, ਉਹਦਾ ਕੱਦ ਕਾਠ ਦੇਖਿਆ ਜਾਂਦਾ। ਔਰਤ ਨੂੰ ਤਾਂ ਸਜਾਵਟ ਵਾਲੀ ਚੀਜ਼ ਸਮਝਿਆ ਜਾਂਦਾ ਵੀ ਘਰੇ ਜਾ ਕੇ ਕਿਸੇ ਨੂੰ ਸਜਾਵਟ ਲਈ ਦੇਣੀ ਹੈ ਹਨਾ। ਜਦੋਂ ਸਮਾਜ ਹੀ ਔਰਤ ਨੂੰ ਇਸ ਤਰ੍ਹਾਂ ਨਾਲ ਦੇਖਦਾ ਤੇ ਫਿਰ ਔਰਤਾਂ ਵੀ ਉਸੇ ਮਾਨਸਿਕਤਾ ਦੇ ਸ਼ਿਕਾਰ ਨਾ, ਉਹ ਵੀ ਆਪਦੇ ਆਪ ਨੂੰ ਸੋਹਣਾ ਬਣਾਉਣ ਵਿੱਚ ਛੋਟੇ ਕੱਪੜੇ, ਉਹਨਾਂ ਨੂੰ ਲੱਗਦਾ ਵੀ ਛੋਟੇ ਕੱਪੜੇ ਸ਼ਾਇਦ ਅਸੀਂ ਸਮਾਰਟ ਦਿਖਦੇ ਆ, ਤਾਂ ਉਹ ਵੀ ਉਵੇਂ ਕਰਦੀਆਂ। ਇਹ ਪੂਰੇ ਦਾ ਪੂਰਾ ਸਮਾਜ ਜਿਹੜਾ ਔਰਤ ਵਿਰੋਧੀ ਸਮਾਜ ਹੈ, ਜਿਹਦੇ ਵਿੱਚ ਔਰਤਾਂ ਵੀ ਆਪਦੇ ਆਪ ਨੂੰ ਜਿਹੜਾ ਪੀੜਤ ਨਹੀਂ ਸਮਾਂ ਦੀ ਪੀੜਤ ਦਿਖਾਉਣ ਦੀ ਬਜਾਏ ਜਿਹੜਾ ਉਹਨਾਂ ਨੂੰ ਇਹਨੂੰ ਵਧੀਆ ਲੱਗਦਾ, ਕੂਲ ਲੱਗਦਾ, ਉਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਬਹੁਤ ਕੂਲ ਲੱਗ ਰਹੇ ਹਾਂ। ਇਹ ਜਿਹੜਾ ਕਲਚਰਲ ਦਾ ਅਟੈਕ ਆ ਜਿਹੜਾ ਇੱਕ ਸਮਾਜ ਵਿੱਚ ਔਰਤ ਵਿਰੋਧੀ ਮਾਨਸਿਕਤਾ, ਇਹ ਬਿਲਕੁਲ ਖਤਮ ਹੋਣੀ ਚਾਹੀਦੀ ਆ। ਪਰ ਇਹਨੂੰ ਤੁਸੀਂ ਕਿਸੇ ਨੂੰ ਕਤਲ ਕਰਕੇ ਖਤਮ ਨਹੀਂ ਕਰ ਸਕਦੇ।
ਫਿਰ ਕਿਵੇਂ ਖਤਮ ਕਰ ਸਕਦੇ?
ਦੇਖੋ, ਇੱਥੇ ਜਿੰਨਾ ਟਾਈਮ ਔਰਤਾਂ ਹਰ ਫੀਲਡ ਵਿੱਚ ਨਹੀਂ ਆਉਂਦੀਆਂ, ਜਿੰਨਾ ਟਾਈਮ ਔਰਤ ਹਰ ਕਿਰਤ ਕਰਨ ਵਾਲੀ ਔਰਤ ਜਿੰਨਾ ਟਾਈਮ ਉਹ ਇੰਡੀਪੈਂਡੈਂਟ ਨਹੀਂ ਹੋ ਜਾਂਦੀ, ਜਿੰਨਾ ਟਾਈਮ ਇੱਥੇ ਪੈਦਾਵਾਰੀ ਸਾਧਨਾਂ ਦੀ ਵੰਡ ਨਹੀਂ ਹੋ ਜਾਂਦੀ ਵੀ ਔਰਤ ਵੀ ਇਨਸਾਨ ਹੈ, ਜਿੰਨਾ ਟਾਈਮ ਉਹ ਦਰਜਾ ਨਹੀਂ ਮਿਲ ਜਾਂਦਾ ਉਹਨੂੰ, ਓਨਾ ਟਾਈਮ ਔਰਤ ਨੂੰ ਜਿਹੜਾ ਇੱਕ ਚੀਜ਼ ਸਮਝਿਆ ਜਾਊਗਾ, ਇੱਕ ਬੰਦਾ ਸੀ, ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਇੱਕ ਬਹੁਤ ਜਿਹੜਾ ਫੇਮਸ ਇੱਥੇ ਬਾਬਾ ਇੱਕ ਹਿੰਦੂਆਂ ਦਾ ਬਾਬਾ, ਉਹ ਕਹਿੰਦਾ ਕਿ ਜਿਹੜੀ ਔਰਤ ਦੇ ਮੰਗਲ ਸੂਤਰ ਨਹੀਂ ਪਾਇਆ, ਸੰਧੂਰ ਨਹੀਂ ਲੱਗਿਆ, ਸਮਝ ਲਓ ਪਲਾਟ ਖਾਲੀ ਹੈ। ਵੀ ਤੁਸੀਂ ਇਹ ਉਹਨੇ ਪੂਰੀ ਸਮਾਜ ਦੀ ਮਾਨਸਿਕਤਾ ਦੱਸਤੀ ਵੀ ਪਲਾਟ ਖਾਲੀ ਦਾ ਮਤਲਬ ਵੀ ਉਹ ਇੱਕ ਕੋਈ ਜ਼ਮੀਨ ਆ, ਕੋਈ ਜਾਇਦਾਦ ਆ, ਵੀ ਜਿਹਦਾ ਕੋਈ ਮਾਲਕ ਹੋਊਗਾ, ਬੰਦਾ ਹੋਊਗਾ, ਹਨਾ। ਜਿੰਨਾ ਟਾਈਮ ਔਰਤ ਨੂੰ ਖੁਦ ਇੱਕ ਚੀਜ਼ ਸਮਝਿਆ ਜਾਂਦਾ ਵੀ ਉਹਦਾ ਕੋਈ ਮਾਲਕ ਬੰਦਾ ਹੋਊਗਾ, ਓਨਾ ਟਾਈਮ ਇਸ ਸਮਾਜ ਵਿੱਚ ਐਂ ਰਹਿਣਾ। ਓਨਾ ਟਾਈਮ ਔਰਤ ਨੂੰ ਜਿਵੇਂ ਬੰਦੇ ਪੇਸ਼ ਕਰਨਾ ਚਾਹੁੰਦੇ ਆ, ਜਿਵੇਂ ਮਰਦ ਪ੍ਰਧਾਨ ਸਮਾਜ ਪੇਸ਼ ਕਰਨਾ ਚਾਹੁੰਦਾ, ਭਾਵੇਂ ਉਹਨੂੰ ਮਨੋਰੰਜਨ ਲਈ ਪੇਸ਼ ਕਰਨਾ ਚਾਹੁੰਦਾ, ਭਾਵੇਂ ਉਹਨੂੰ ਚੀਜ਼ ਵੇਚਣ ਲਈ ਪੇਸ਼ ਕਰਨਾ ਚਾਹੁੰਦਾ, ਭਾਵੇਂ ਉਹਨੂੰ ਸਸਤੀ ਲੇਬਰ ਵਜੋਂ ਪੇਸ਼ ਕਰਨਾ ਚਾਹੁੰਦਾ, ਓਨਾ ਟਾਈਮ ਜਿਹੜਾ ਐਵੇਂ ਹੀ ਹੁੰਦਾ ਰਹਿਣਾ।
ਜੀ।